ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹਲਕਾ ਅਮਲੋਹ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੋਈ ਹੈ, ਕਿਉਂਕਿ ਇਲਾਕੇ ਦਾ ਇੱਕ ਨਸ਼ਾ ਤਸਕਰ ਪਰਿਵਾਰ ਜਿਹੜਾ ਕਾਫੀ ਲੰਬੇ ਸਮੇਂ ਤੋਂ ਨਸ਼ਾ ਤਸਕਰੀ ਦੇ ਕੰਮ ਦੇ ਵਿੱਚ ਇਨਵੋਲਵਡ ਹੈ। ਦੋ ਭਰਾ ਨੇ, ਇੱਕ ਰੁੜਕੀ 'ਚ ਰਹਿੰਦਾ, ਇੱਕ ਸਲਾਣੀ 'ਚ ਰਹਿੰਦਾ। ਇਹਨਾਂ ਤੇ ਕਈ ਨਸ਼ੇ ਦੇ ਪਰਚੇ ਚੱਲਦੇ ਆ ਰਹੇ ਨੇ। ਅੱਜ ਉਸ ਪਰਿਵਾਰ ਦੇ ਉੱਤੇ ਕਾਰਵਾਈ ਕਰਦੇ ਹੋਏ ਸਲਾਣੀ ਪਿੰਡ ਦੇ ਵਿੱਚ ਇਸ ਪਰਿਵਾਰ ਦੇ ਦੋ ਮਕਾਨ ਨੇ ਜਿਹੜੇ ਉਹ ਪ੍ਰਸ਼ਾਸਨ ਵੱਲੋਂ ਢਾਏ ਗਏ ਨੇ। ਇਹਦੇ ਨਾਲ ਨਾਲ ਜਿਹੜੇ ਗਰੀਬਾਂ ਨੂੰ ਪਲਾਟ ਦਿੱਤੇ ਜਾਂਦੇ ਨੇ, ਉਹ ਜਿਹੇ ਨੌਂ ਪਲਾਟਾਂ ਤੇ ਵੀ ਇਹਨਾਂ ਦਾ ਨਾਜਾਇਜ਼ ਕਬਜ਼ਾ ਸੀ, ਉਹ ਕਬਜ਼ਾ ਛੁਡਵਾ ਕੇ ਪੰਚਾਇਤ ਨੂੰ ਉਹ ਨੌਂ ਪਲਾਟ ਹਵਾਲੇ ਉਹਨਾਂ ਦੇ ਕੀਤੇ ਗਏ ਨੇ। ਮੇਰੇ ਵੱਲੋਂ ਸਲਾਣੀ ਪਿੰਡ ਦੀ ਪੰਚਾਇਤ ਨੂੰ, ਹਲਕਾ ਅਮਲੋਹ ਦੇ ਸਮੂਹ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਇਹਦੇ ਨਾਲ ਨਾਲ ਮੈਂ ਇਹ ਵੀ ਵਾਅਦਾ ਕਰਦਾ ਹਾਂ ਕਿ ਜਿਹੜੀਆਂ ਇਹ ਕਾਰਵਾਈਆਂ ਨਸ਼ਾ ਤਸਕਰਾਂ ਦੇ ਖਿਲਾਫ ਚੱਲ ਰਹੀਆਂ ਨੇ, ਇਹ ਨਿਰੰਤਰ ਇਸੇ ਤਰੀਕੇ ਦੇ ਨਾਲ ਚੱਲਦੀਆਂ ਰਹਿਣਗੀਆਂ। ਜੇ ਕਿਸੇ ਨਸ਼ਾ ਤਸਕਰ ਨੂੰ ਹਲੇ ਵੀ ਗਲਤਫਹਿਮੀ ਹੈ ਕਿ ਉਹ ਬਚੇ ਰਹਿਣਗੇ, ਤਾਂ ਇਹਨੂੰ ਅਖੀਰਲੀ ਚੇਤਾਵਨੀ ਉਹ ਮੰਨਿਆ ਜਾਵੇ ਕਿ ਬਚਣਾ ਕਿਸੇ ਨੇ ਵੀ ਨਹੀਂ। ਜਾਂ ਤਾਂ ਤੁਸੀਂ ਇਹ ਕੰਮ ਕਰਨਾ ਛੱਡ ਦਿਓ ਜਾਂ ਹਲਕਾ ਅਮਲੋਹ ਛੱਡ ਕੇ ਚਲੇ ਜਾਇਓ। ਮੈਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਤੇ ਸਾਡੇ ਜ਼ਿਲ੍ਹੇ ਦੇ ਐਸਐਸਪੀ ਸ਼ੁਭਮ ਅਗਰਵਾਲ ਜੀ ਦਾ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਇਹ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਹੈ। ਇੱਕ ਵਾਰ ਫੇਰ ਤੋਂ ਸਮੂਹ ਹਲਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ।